ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਅਸੀਂ ਤੁਹਾਡੇ ਸਾਹਮਣੇ ਓਪਨ ਕੀਤੇ ਆ RASIYA ਬ੍ਰੈਂਡ ਦੇ ਕੱਟ ਪੀਸ। ਤੁਹਾਨੂੰ ਦੋ ਪਾਰਸਲ ਅਸੀਂ ਓਪਨ ਕਰਤੇ ਆ ਜੀ, ਪਹਿਲਾਂ ਹੀ ਅਸੀਂ ਓਪਨ ਕਰਕੇ ਦਿਖਾ ਰਹੇ ਹਾਂ ਤੁਹਾਨੂੰ ਪਾਰਸਲ। ਠੀਕ ਹੈ ਜੀ, RASIYA ਬ੍ਰੈਂਡ ਦੇ ਰਹਿਣਗੇ ਪੀਸ ਦੋ, ਜੋ ਤੁਹਾਨੂੰ ਮਿਲੂਗੇ 100 ਰੁਪਏ ਪਰ ਮੀਟਰ ਦੇ ਨਾਲ ਪੀਸ ਪੈਣ ਵਾਲਾ। 850 ਦਾ ਸੂਟ ਤੁਹਾਨੂੰ ਸਿਰਫ 500 ਦੇ ਵਿੱਚ ਪੈਣ ਵਾਲਾ ਜੀ ਇਹ। ਠੀਕ ਹੈ, ਇਹਦੇ ਵਿੱਚ ਸ਼ਿਮਰ ਕਾਟਨ ਵੀ ਰਹੂਗੀ, ਖਾਦੀ ਵੀ ਰਹੂਗੀ, ਜੋ ਤੁਹਾਨੂੰ 120 ਰੁਪਏ ਪਰ ਮੀਟਰ ਪਊਗੀ। ਖਾਦੀ 125 ਰੁਪਏ ਪਰ ਮੀਟਰ ਪਊਗੀ। ਜਿਵੇਂ ਇਹ ਵਾਲਾ ਸ਼ਰਟ ਪੀਸ ਤੁਸੀਂ ਦੇਖ ਸਕਦੇ ਹੋ ਜੀ, ਇਹ ਖਾਦੀ ਦਾ ਰਹੂਗਾ ਜੀ, ਡਿਜੀਟਲ ਪ੍ਰਿੰਟ ਦਾ ਸ਼ਰਟ ਪੀਸ ਰਹਿਣ ਵਾਲਾ ਤੇ ਸ਼ਿਮਰ ਕਾਟਨ ਦੀ ਤੁਹਾਨੂੰ ਮਿਲਣ ਵਾਲੀ ਹੈ। ਕਾਫੀ ਸਟੱਫ ਸਾਡੇ ਕੋਲ ਸ਼ਿਮਰ ਕਾਟਨ ਦੇ ਵਿੱਚ ਵੀ ਆਇਆ। ਠੀਕ ਹੈ ਜੀ, ਸਾਰਾ ਸਟੱਫ ਇਦਾਂ ਕਾਫੀ ਦੋ ਤਿੰਨ ਗੱਠਾਂ ਸ਼ਿਮਰ ਕਾਟਨ ਦੇ ਵਿੱਚ ਮਿਲਣਗੇ, ਜੋ ਤੁਹਾਨੂੰ 120 ਰੁਪਏ ਪਰ ਮੀਟਰ ਮਿਲਣ ਵਾਲਾ। ਨਾਲ ਮੈਚਿੰਗ ਬਾਟਮ ਵੀ ਹੈ। ਬਹੁਤ ਸਾਰੇ ਪੀਸ, ਸੋਹਣੇ ਸੋਹਣੇ ਪੀਸ ਪਹੁੰਚ ਚੁੱਕੇ ਆ। ਛੋਟੇ ਛੋਟੇ ਪ੍ਰਿੰਟਾਂ ਦੇ ਵੀ ਤੁਹਾਨੂੰ ਪੀਸ ਮਿਲਣਗੇ, ਨਾਲ ਬਾਟਮਾਂ ਵੀ ਮਿਲਣਗੀਆਂ। ਤੇ ਥੋੜੇ ਜਿਹੇ ਪੀਸ ਅਸੀਂ ਤੁਹਾਨੂੰ ਲਾਸਟ ਤੇ ਓਪਨ ਕਰਕੇ ਵੀ ਦਿਖਾਵਾਂਗੇ। ਠੀਕ ਹੈ ਜੀ, ਸ਼ਿਮਰ ਕਾਟਨ ਦਾ ਪੀਸ ਹੈ ਤੇ ਪ੍ਰਿੰਟ ਬਹੁਤ ਪਿਆਰੇ ਪਿਆਰੇ ਰਹਿਣ ਵਾਲੇ। RASIYA ਬ੍ਰਾਂਡ ਆ ਜੀ, RASIYA ਬ੍ਰਾਂਡ ਦਾ ਕਾਟਨ ਲਾਉਣ ਹੈ ਤੇ ਜੋ ਤੁਹਾਨੂੰ ਮਿਲ ਰਿਹਾ ਅੱਜ 500 ਦਾ ਸੂਟ। ਜਿਹੜੀਆਂ ਮੇਰੀਆਂ ਭੈਣਾਂ ਦਾ 4 ਮੀਟਰ ਚ ਬਣਦਾ, ਉਹਨਾਂ ਦਾ 400 ਦਾ ਬਣ ਜਾਣਾ ਜੀ ਇਹ ਵਾਲਾ ਸੂਟ। ਠੀਕ ਹੈ ਜੀ, ਹੁਣ ਅਸੀਂ ਥੋੜੇ ਤੁਹਾਨੂੰ ਪੀਸ ਓਪਨ ਕਰਾਂਗੇ। ਇਹਦੇ ਵਿੱਚ ਖਾਦੀ ਦੇ ਵੀ ਕੁਝ ਸ਼ਰਟ ਪੀਸ ਰਹਿਣ ਵਾਲੇ ਆ, ਕੁਝ ਆਰੀ ਵਰਕ ਦੇ ਵੀ ਕੁਝ ਪੀਸ ਇਹਦੇ ਵਿੱਚ ਅਟੈਚ ਆ ਜੀ, ਜਿਹਦੇ ਉੱਪਰ ਆਰੀ ਵਰਕ ਹੋਇਆ ਵਾ ਪੀਸਾਂ ਦੇ ਉੱਪਰ। ਤੇ ਹੁਣ ਤੁਹਾਨੂੰ ਅਸੀਂ ਥੋੜੇ ਜਿਹੇ ਪੀਸ ਕਰਕੇ ਦਿਖਾਵਾਂਗੇ ਓਪਨ। ਠੀਕ ਹੈ ਜੀ, ਇਹਨਾਂ ਦੀ ਪ੍ਰਾਈਸ ਰਹੂਗੀ 100 ਰੁਪਏ ਪਰ ਮੀਟਰ ਦੇ ਨਾਲ ਤੇ ਜੇਕਰ ਤੁਸੀਂ ਸ਼ਿਮਰ ਕਾਟਨ ਦਾ ਪੀਸ ਲੈਣਾ, ਉਹਦੀ ਪ੍ਰਾਈਸ ਰਹੂਗੀ ਤੁਹਾਨੂੰ 120 ਰੁਪਏ ਪਰ ਮੀਟਰ। ਤੇ ਪੀਸ ਰਹਿਣਗੇ ਸ਼ਿਮਰ ਕਾਟਨ ਦੇ ਵਿੱਚ ਰਹਿਣਗੇ ਤੇ ਆਰੀ ਵਰਕ ਦੇ ਵੀ ਪੀਸ ਰਹਿਣਗੇ ਤੇ ਖਾਦੀ ਦੇ ਵਿੱਚ ਵੀ ਤੁਹਾਨੂੰ ਪੀਸ ਮਿਲਣ ਵਾਲੇ ਆ। ਠੀਕ ਹੈ ਜੀ, ਜਿਹੜੀਆਂ ਮੇਰੀਆਂ ਭੈਣਾਂ ਮੇਰੀ ਸ਼ਾਪ ਤੇ ਵਿਜ਼ਿਟ ਕਰਕੇ ਲੈਣਾ ਚਾਹੁੰਦੀਆਂ ਤੇ ਮੇਰੀ ਸ਼ਾਪ ਤੇ ਵਿਜ਼ਿਟ ਕਰਕੇ ਵੀ ਤੁਸੀਂ ਇਹ ਵਾਲੇ ਪੀਸ ਲੈ ਸਕਦੇ ਹੋ। ਚੈੱਕ ਕਰੋ ਜੀ, ਖਾਦੀ ਦੇ ਵਿੱਚ ਸ਼ਰਟ ਰਹੂਗੀ ਡਿਜੀਟਲ ਪ੍ਰਿੰਟ ਦੇ ਵਿੱਚ। ਖਾਦੀ ਦੇ ਵਿੱਚ ਸ਼ਰਟ ਰਹਿਣ ਵਾਲੀ ਹੈ, ਡਿਜੀਟਲ ਪ੍ਰਿੰਟ ਦੇ ਵਿੱਚ ਰਹਿਣ ਵਾਲੀ। ਇਹਦੀ ਜਿਹੜੀ ਪ੍ਰਾਈਸ ਰਹੂਗੀ 350 ਰਹੂਗੀ ਜੀ। ਠੀਕ ਹੈ ਜੀ, ਖਾਦੀ ਦੇ ਵਿੱਚ ਡਿਜੀਟਲ ਪ੍ਰਿੰਟ ਦੀ ਸ਼ਰਟ ਹੈ ਤੇ 350 ਦੀ ਪ੍ਰਾਈਸ ਰਹਿਣ ਵਾਲੀ ਹੈ। ਇਸ ਤੋਂ ਅੱਗੇ ਤੁਸੀਂ ਚੈੱਕ ਕਰੋ ਜੀ, ਇਹ ਬੜਾ ਪਿਆਰਾ ਜਿਹਾ ਪੀਸ ਹੈ, ਨਾਲ ਮੈਚਿੰਗ ਬਾਟਮ ਹੈ। ਇਹਨਾਂ ਦੀ ਜਿਹੜੀ ਪ੍ਰਾਈਸ ਰਹੂਗੀ 100 ਰੁਪਏ ਪਰ ਮੀਟਰ ਵਿੱਚ ਰਹਿਣ ਵਾਲੇ ਆ। RASIYA ਬ੍ਰਾਂਡ ਦੇ ਰਹਿਣਗੇ ਪੀਸ, ਚੈੱਕ ਕਰ ਸਕਦੇ ਹੋ ਤੁਸੀਂ। RASIYA ਬ੍ਰਾਂਡ ਦੇ ਪੀਸ ਰਹਿਣਗੇ ਜੀ। ਜਿਹੜੇ ਤੁਹਾਨੂੰ 850 ਦਾ ਸੂਟ ਪੈਣ ਵਾਲਾ ਨਾ, ਅਸੀਂ ਤੁਹਾਨੂੰ ਦੇ ਰਹੇ ਹਾਂ 500 ਦੇ ਵਿੱਚ ਸੂਟ ਕੱਟ ਪੀਸਾਂ ਦੇ ਵਿੱਚ। ਚੈੱਕ ਕਰੀ ਚਲੋ, ਪ੍ਰਿੰਟ ਬੜੇ ਪਿਆਰੇ ਜਿਹੇ ਪ੍ਰਿੰਟ ਰਹਿਣ ਵਾਲੇ ਆ। ਇਹ ਵਾਲਾ ਪੀਸ ਚੈੱਕ ਕਰੋ ਜੀ, ਤੁਹਾਨੂੰ ਕੰਪਲੀਟ ਸੂਟ ਮਿਲ ਜੂਗਾ ਜੀ। ਕਾਫੀ ਵੱਡੀ ਕੱਟ ਹੈ ਇਹ ਵਾਲੇ ਪੀਸ ਦੀ। ਪ੍ਰਿੰਟ ਦੇਖੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਠੀਕ ਹੈ ਜੀ, ਜਲਦੀ ਜਲਦੀ ਸਕਰੀਨਸ਼ਾਟ ਲੈ ਲਓ ਤੇ ਆਪਣਾ ਆਰਡਰ ਬੁੱਕ ਕਰ ਲਓ। ਸਟੱਫ ਬਹੁਤ ਜ਼ਿਆਦਾ ਫਾਈਨ ਹੈ ਜੀ, ਇਹਦੇ ਬਾਰੇ ਜ਼ਿਆਦਾ ਸਾਨੂੰ ਦੱਸਣ ਦੀ ਲੋੜ ਨਹੀਂ ਕਿਉਂਕਿ ਕਾਟਨ ਲਾਉਣ ਹੈ ਜੀ, RASIYA ਦਾ ਇਹ ਕਾਟਨ ਲਾਉਣ ਹੈ। ਸਟੱਫ ਬਹੁਤ ਹੀ ਜ਼ਿਆਦਾ ਫਾਈਨ ਰਹਿਣ ਵਾਲਾ ਹੈ। ਇਹ ਵਾਲਾ ਪੀਸ ਦੇਖੋ ਜੀ, ਇਹਨਾਂ ਤੁਸੀਂ ਮੈਚਿੰਗ ਇਹਦਾ ਬਾਟਮ ਵੀ ਲੈ ਸਕਦੇ ਹੋ। ਜੇ ਮੈਚਿੰਗ ਬਾਟਮ ਲੈਣਾ ਚਾਹੁੰਦੇ ਹੋ ਜਾਂ ਗ੍ਰੇ ਕਲਰ ਦੀ ਬਾਟਮ ਲਗਾ ਲਓ ਤਾਂ ਐਦਾਂ ਤੁਸੀਂ ਇਹ ਵੀ ਲੈ ਸਕਦੇ ਹੋ। ਸਾਡੇ ਕੋਲੇ ਨਾਲ ਮੈਚਿੰਗ ਬਾਟਮ ਵੀ ਅਵੇਲੇਬਲ ਹੈ, ਸ਼ਿਮਰ ਦੀਆਂ ਬਾਟਮਾਂ ਵੀ ਤੁਹਾਨੂੰ ਮਿਲਣਗੀਆਂ ਵਿੱਚ ਤੇ ਬਹੁਤ ਸੋਹਣੇ ਸੋਹਣੇ ਤੁਹਾਨੂੰ ਸੂਟ ਮਿਲਣ ਵਾਲੇ। ਮੇਰੀ ਸ਼ਾਪ ਤੇ ਵਿਜ਼ਿਟ ਕਰੋ ਤੇ ਐਦਾਂ ਦੇ ਪੀਸ ਸਾਡੇ ਕੋਲੋਂ ਬਾਈ ਕਰੋ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਪੀਸ ਬੜਾ ਪਿਆਰਾ ਜਿਹਾ ਰਹਿਣ ਵਾਲਾ।
ਪ੍ਰਿੰਟ ਕਲਰ ਸਾਰੇ ਲਾਜਵਾਬ ਦੀ ਪ੍ਰਿੰਟਿੰਗ ਹੈ ਕਲਰਾਂ ਦੀ, ਤੇ ਸਟੱਫ ਇੰਨਾ ਫਾਈਨ ਹੈ ਜੀ। ਤੁਹਾਨੂੰ ਪਹਿਲਾਂ ਵੀ ਤੁਸੀਂ ਬਾਏ ਕੀਤਾ ਹੋਊਗਾ RASIYA ਬ੍ਰਾਂਡ, ਤੇ ਬਹੁਤ ਹੀ ਫਾਈਨ ਸਟੱਫ ਹੁੰਦਾ। ਦੇਖੋ ਜੀ, ਸ਼ਿਮਰ ਕਾਟਨ ਦੇ ਵਿੱਚ ਇਹ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲੇ ਨਾਲ ਕਾਫੀ ਕਲਰ ਦੀ ਤੁਸੀਂ ਬਾਟਮ ਲੈ ਸਕਦੇ ਹੋ। ਸਾਡੇ ਕੋਲ ਬਰਾਊਨ ਕਲਰ ਦੀ ਬਾਟਮ ਸਾਡੇ ਕੋਲ ਅਵੇਲੇਬਲ ਹੈ। ਤੇ ਇਹਦੀ ਜਿਹੜੀ ਕੱਟ ਜਿਹੜੀ ਰਹੂਗੀ ਸ਼ਰਟ ਪੀਸ ਹੈ ਜੀ। ਤੇ ਇਹ ਜਿਹੜੀ ਪ੍ਰਾਈਸ ਪਊਗਾ ਤੁਹਾਨੂੰ ਸ਼ਿਮਰ ਕਾਟਨ 120 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਪਊਗਾ ਜੀ। ਸ਼ਿਮਰ ਕਾਟਨ ਤੁਹਾਨੂੰ 120 ਰੁਪਏ ਪਰ ਮੀਟਰ ਪਊਗਾ ਜੀ। ਇਹ ਵਾਲਾ ਦੇਖੋ ਜੀ, ਇਹ ਕਾਟਨ ਲਾਉਣ ਹੈ, ਪ੍ਰਿੰਟ ਦੇਖੋ, ਇਹ ਵੀ ਤੁਹਾਨੂੰ ਪੀਸ ਪੂਰਾ ਸੂਟ ਮਿਲ ਜੂਗਾ ਜੀ ਇਹ ਵਾਲੇ ਪ੍ਰਿੰਟ ਦਾ, ਠੀਕ ਹੈ। ਜੇਕਰ ਤੁਸੀਂ ਇਕੱਲਾ ਸ਼ਰਟ ਪੀਸ ਲੈ ਕੇ ਪਲੇਨ ਬਾਟਮ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਲੈ ਸਕਦੇ ਹੋ, ਆਫ ਵਾਈਟ ਬਾਟਮ ਦੇ ਨਾਲ ਵੀ ਲੈ ਸਕਦੇ ਹੋ। ਇਹ 100 ਰੁਪਏ ਪਰ ਮੀਟਰ ਪੈਣ ਵਾਲਾ ਪੀਸ ਹੈ ਜੀ, ਠੀਕ ਹੈ ਜੀ। ਇਹ ਵਾਲਾ ਚੈੱਕ ਕਰੋ ਜੀ, ਸ਼ਿਮਰ ਕਾਟਨ ਦੇ ਵਿੱਚ ਬੜਾ ਪਿਆਰਾ ਜਿਹਾ ਛੋਟਾ ਛੋਟਾ ਪ੍ਰਿੰਟ ਹੈ। ਕੁੜਤੇ ਸਟਾਈਲ ਦੇ ਵਿੱਚ ਰੈਡੀ ਕਰ ਲਓ, ਕੰਪਲੀਟ ਸੂਟ ਬਣਾ ਲਓ ਜੀ, ਬਹੁਤ ਪਿਆਰਾ ਸੂਟ ਬਣਨਾ। ਨਿਊ ਜਿਹਾ ਪ੍ਰਿੰਟ ਰਹਿਣ ਵਾਲਾ ਜੀ, ਸ਼ਿਮਰ ਕਾਟਨ ਦੇ ਵਿੱਚ ਰਹੂਗਾ, 120 ਰੁਪਏ ਪਰ ਮੀਟਰ ਦੇ ਨਾਲ ਇਹ ਵਾਲੇ ਪੀਸ ਪੈਣ ਵਾਲੇ ਤੁਹਾਨੂੰ। ਤੇ ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਸ਼ਿਮਰ ਕਾਟਨ ਦੇ ਵਿੱਚ ਰਹੂਗਾ। ਨਜ਼ਦੀਕ ਤੋਂ ਸਟੱਫ ਦੇਖ ਲਓ, ਸ਼ਿਮਰ ਕਾਟਨ ਹੁੰਦਾ, ਕੋਈ ਚੁਭਣ ਵਾਲਾ ਸਟੱਫ ਨਹੀਂ ਹੁੰਦਾ, ਬਹੁਤ ਫਾਈਨ ਕਾਟਨ ਸਟੱਫ ਹੁੰਦਾ ਜੀ। ਇਹ ਵੀ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ, ਪੂਰਾ ਸੂਟ ਕੰਪਲੀਟ ਸੂਟ ਮਿਲ ਸਕਦਾ ਤੁਹਾਨੂੰ ਸਾਡੇ ਕੋਲੋਂ ਜੀ ਸ਼ਿਮਰ ਕਾਟਨ ਦਾ। ਸ਼ਿਮਰ ਕਾਟਨ ਪੈਣ ਵਾਲੀ 120 ਰੁਪਏ ਪਰ ਮੀਟਰ ਦੇ ਹਿਸਾਬ ਨਾਲ, ਠੀਕ ਹੈ ਜੀ। ਸਾਡਾ ਜੈਨੂਅਲ ਜਿਹਾ ਪ੍ਰਾਈਸ ਹੁੰਦਾ। ਜਲਦੀ ਜਲਦੀ ਸਕਰੀਨਸ਼ਾਟ ਲਓ ਤੇ ਆਪਣੇ ਆਰਡਰ ਬੁੱਕ ਕਰੋ। ਤੇ ਪਲੀਜ਼ ਮੇਰੀ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰੋ ਜੀ। ਇਹ ਵਾਲਾ ਪੀਸ ਦੇਖੋ ਜੀ, ਇਹ ਵੀ ਤੁਹਾਨੂੰ ਸ਼ਿਮਰ ਕਾਟਨ ਦੇ ਵਿੱਚ ਮਿਲੂਗਾ, ਕੰਪਲੀਟ ਸੂਟ ਲੈ ਸਕਦੇ ਹੋ, ਬੜੇ ਸੋਹਣੇ ਜਿਹੇ ਪ੍ਰਿੰਟ ਦੇ ਵਿੱਚ, ਸੋਬਰ ਜਿਹੇ ਪ੍ਰਿੰਟ ਰਹਿਣ ਵਾਲੇ ਆ। ਇਹ ਵੀ ਪੀਸ ਸ਼ਿਮਰ ਕਾਟਨ ਦੇ ਵਿੱਚ ਪੈਣ ਵਾਲਾ, ਇਹ ਵੀ ਤੁਸੀਂ ਕੰਪਲੀਟ ਸੂਟ ਲੈ ਸਕਦੇ ਹੋ ਜੀ। ਪ੍ਰਿੰਟ ਦੇਖੋ ਜੀ, ਬੜੀ ਪਿਆਰੀ ਜੀ ਪ੍ਰਿੰਟਿੰਗ ਰਹਿਣ ਵਾਲੀ, ਚੈੱਕ ਦੇ ਵਿੱਚ ਰਹਿਣ ਵਾਲੀ ਹੈ, ਬੜੀ ਪਿਆਰੀ ਜੀ ਪ੍ਰਿੰਟਿੰਗ ਸ਼ਿਮਰ ਕਾਟਨ ਦੇ ਵਿੱਚ ਤੁਸੀਂ ਲੈ ਸਕਦੇ ਹੋ। ਇਹ ਵਾਲਾ ਪੀਸ ਸ਼ਿਮਰ ਕਾਟਨ ਰਹੂਗੀ 120 ਰੁਪਏ ਪਰ ਮੀਟਰ ਦਾ ਪੀਸ। ਇਹ ਦੇਖੋ ਜੀ, ਇਹ ਆਰੀ ਵਰਕ ਵਾਲਾ ਜੀ, ਇਹ ਤੁਹਾਨੂੰ 125 ਰੁਪਏ ਪਰ ਮੀਟਰ ਪਊਗਾ ਜੀ। ਆਰੀ ਵਰਕ, ਆਰੀ ਵਰਕ ਜਿਹੜਾ ਤੁਹਾਨੂੰ ਪੀਸ 125 ਰੁਪਏ ਪਰ ਮੀਟਰ ਪਊਗਾ ਜੀ। ਇਹ ਨਾਲ ਤੁਸੀਂ ਬਾਟਮ ਲੈ ਸਕਦੇ ਹੋ, ਮੈਚਿੰਗ ਸੂਟ ਹੈ ਜੀ, ਬਹੁਤ ਹੀ ਪਿਆਰਾ ਜੀ, ਬਹੁਤ ਪਿਆਰਾ ਮੈਚਿੰਗ ਸੂਟ ਬਣਨ ਵਾਲਾ, ਠੀਕ ਹੈ ਜੀ। ਚੈੱਕ ਕਰੋ ਜੀ, ਇਹ ਵੀ ਤੁਹਾਡਾ 550 ਦੇ ਵਿੱਚ ਮੈਚਿੰਗ ਸੂਟ ਬਣ ਜਾਣਾ। ਇਹ ਵਾਲਾ ਦੇਖੋ ਜੀ, ਇਹ ਕਲਰ ਬੜਾ ਪਿਆਰਾ ਜਿਹਾ, ਪ੍ਰਿੰਟਿੰਗ ਦੇਖੋ, ਬਹੁਤ ਪਿਆਰੀ ਜੀ ਪ੍ਰਿੰਟਿੰਗ ਰਹਿਣ ਵਾਲੀ ਹੈ। ਮੈਚਿੰਗ ਬਾਟਮ ਵੀ ਲੈ ਸਕਦੇ ਹੋ ਐਦਾਂ ਦੀ, ਠੀਕ ਹੈ ਜੀ। ਪ੍ਰਿੰਟ ਚੈੱਕ ਕਰੀ ਚਲੋ, ਬੜੇ ਪਿਆਰੇ ਜਿਹੇ ਪ੍ਰਿੰਟ ਮਿਲਣ ਵਾਲੇ ਤੁਹਾਨੂੰ। ਇਹ ਕਾਟਨ ਲਾਉਣ ਹੈ, ਪ੍ਰਾਈਸ ਰਹੂਗਾ ਸਿਰਫ 100 ਰੁਪਏ ਪਰ ਮੀਟਰ ਨਾਲ। ਇਹ ਵਾਲਾ ਪੀਸ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ ਜੀ। ਪ੍ਰਿੰਟਿੰਗ ਬਹੁਤ ਪਿਆਰੀ ਸਾਰੇ ਪੀਸਾਂ ਦੀ ਰਹੂਗੀ ਜੀ। ਨਿਊ ਜੇ ਤੁਹਾਨੂੰ ਪ੍ਰਿੰਟ ਮਿਲਣ ਵਾਲੇ ਆ। ਐਦਾਂ ਤੁਸੀਂ ਬਾਟਮ ਵੀ ਬਾਈ ਕਰ ਸਕਦੇ ਹੋ ਸਾਡੇ ਕੋਲੋਂ। ਦੇਖੋ ਜੀ, ਬਹੁਤ ਪਿਆਰਾ ਪੀਸ ਰਹੂਗਾ ਜੀ। ਸ਼ਾਇਦ ਇਹ ਤੁਹਾਨੂੰ 4 ਦੀ ਕੱਟ ਤੱਕ ਵੀ ਪੂਰਾ ਸੂਟ ਮਿਲੇ ਜੀ ਇਹ ਵਾਲਾ ਪੀਸ ਦਾ।
ਇਹ ਦੇਖੋ ਜੀ, ਇਹ ਵੀ ਆਰੀ ਵਰਕ ਹੋਇਆ, ਇਹ ਤੁਹਾਨੂੰ 125 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਪੈਣ ਵਾਲਾ ਪੀਸ ਹੈ। ਤੇ ਇਹ ਵਾਲੀ ਬਾਟਮ ਵੀ ਤੁਸੀਂ ਇਹਦੇ ਨਾਲ ਲੈ ਸਕਦੇ ਹੋ ਸਾਡੇ ਕੋਲੋਂ। ਜੇਕਰ ਤੁਸੀਂ ਗ੍ਰੇ ਕਲਰ ਦੀ ਬਾਟਮ ਲਵਾਉਣਾ ਚਾਹੁੰਦੇ ਹੋ ਤਾਂ ਗ੍ਰੇ ਕਲਰ ਦੀ ਬਾਟਮ ਵੀ ਇਹਦੇ ਨਾਲ ਲੈ ਸਕਦੇ ਹੋ ਜੀ ਤੁਸੀਂ। ਠੀਕ ਹੈ ਜੀ, ਇਹ ਆਰੀ ਵਰਕ ਹੈ, ਆਰੀ ਵਰਕ ਤੁਹਾਨੂੰ ਪੈਣ ਵਾਲਾ ਸਿਰਫ 125 ਰੁਪਏ ਪਰ ਮੀਟਰ ਦੇ ਪੀਸ ਨਾਲ। ਠੀਕ ਹੈ ਜੀ, ਪਿਛਲੀ ਵਾਰੇ 1000 ਰੁਪਏ ਦਾ ਸੂਟ ਸੇਲ ਹੋ ਰਿਹਾ ਸੀ ਆਰੀ ਵਰਕ ਵਾਲਾ। ਤੇ ਇਹ ਵਾਲਾ ਪੀਸ ਦੇਖੋ ਜੀ, ਇਹ ਸਾਨੂੰ ਜਿਹੜਾ ਪੀਸ ਪਊਗਾ ਛੋਟਾ ਪੀਸ ਆ ਥੋੜਾ ਜਿਹਾ, ਇਹ 1.5 ਮੀਟਰ ਦੀ ਕੱਟ ਵਿੱਚ ਰਹੂਗਾ। ਜਿਹੜੀਆਂ ਮੇਰੀਆਂ ਭੈਣਾਂ ਦੀ ਮੋੜ ਕੇ ਸ਼ਰਟ ਬਣਦੀ ਹੈ, ਲੈ ਸਕਦੀਆਂ ਸਾਡੇ ਕੋਲੋਂ। ਤੇ ਇਹ ਵਾਲੀ ਰਹੂਗੀ ਇਹਨਾਂ ਨਾਲ ਬਾਟਮ ਹੈ ਇਦਾਂ ਹੀ। ਠੀਕ ਹੈ ਜੀ, ਜਿਹਦੀ ਮੋੜ ਕੇ ਸ਼ਰਟ ਬਣਦੀ ਹੈ ਲੈ ਸਕਦੀ ਹੈ। ਤੇ ਇਹ ਵੀ ਆਰੀ ਵਰਕ ਦੇ ਵਿੱਚ ਰਹੂਗਾ ਜੀ। ਠੀਕ ਹੈ ਜੀ, ਜਲਦੀ ਜਲਦੀ ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਤੁਹਾਨੂੰ 4 ਮੀਟਰ ਤੱਕ ਸੂਟ ਪੈਣ ਵਾਲਾ ਜੀ। ਚੈੱਕ ਕਰੋ, ਕਲਰ ਦੇਖੋ ਜੀ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਹੈ। ਪ੍ਰਿੰਟਿੰਗ ਤਾਂ ਸਾਰੀ ਲਾਜਵਾਬ ਹੁੰਦੀ ਹੈ RASIYA ਦੀ, ਤੇ ਸਟਾਫ ਵੀ ਬਹੁਤ ਫਾਈਨ ਹੁੰਦਾ ਜੀ RASIYA ਦਾ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਆਰੀ ਵਰਕ ਦੇ ਵਿੱਚ ਮਿਲੂਗਾ। ਦੇਖੋ ਜੀ, ਇਹ ਵਾਲੀ ਲੈ ਸਕਦੇ ਹੋ ਨਾਲ ਮੈਚਿੰਗ ਬਾਟਮ, ਇਹ ਮੈਚਿੰਗ ਬਾਟਮ ਹੈ। ਆਰੀ ਵਰਕ ਦਾ ਪੀਸ ਰਹੂਗਾ ਜੀ 125 ਰੁਪਏ ਪਰ ਮੀਟਰ ਦੇ ਹਿਸਾਬ ਨਾਲ। ਠੀਕ ਹੈ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਬਲੈਕ ਪ੍ਰਿੰਟਿੰਗ ਦੇ ਵਿੱਚ ਹੈ। ਪ੍ਰਿੰਟ ਚੈੱਕ ਕਰੋ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ। ਇਹ ਵਾਲੀ ਰਹੂਗੀ ਨਾਲ ਮੈਚਿੰਗ ਬਾਟਮ, ਸੇਮ ਪ੍ਰਿੰਟ ਦੀ ਮੈਚਿੰਗ ਬਾਟਮ ਰਹਿਣ ਵਾਲੀ ਹੈ। ਪੀਸ ਬੜਾ ਪਿਆਰਾ ਜਿਹਾ ਰਹਿਣ ਵਾਲਾ। ਜਲਦੀ ਜਲਦੀ ਸਕਰੀਨਸ਼ਾਟ ਲੈ ਸਕਦੇ ਹੋ। ਸਟਾਫ ਦਾ ਬਹੁਤ ਫਾਈਨ ਹੁੰਦਾ ਜੀ RASIYA ਬ੍ਰਾਂਡ। ਮੇਰੀਆਂ ਭੈਣਾਂ ਨੂੰ ਪਤਾ RASIYA ਬ੍ਰਾਂਡ ਬਾਰੇ, ਸਟਾਫ ਬਾਰੇ ਵੀ ਕਾਫੀ ਪਤਾ। ਤੇ ਇਹ ਵਾਲਾ ਜਿਹੜਾ ਪੀਸ ਹੈ ਨਾ, ਮਸਲੀਨ ਦੇ ਵਿੱਚ ਹੈ ਜੀ। ਦੇਖੋ, ਇਹ ਮਸਲੀਨ ਦੇ ਵਿੱਚ ਹੈ, RASIYA ਬ੍ਰਾਂਡ ਦੀ ਮਸਲੀਨ ਹੈ ਜੀ ਇਹ। ਤੇ ਇਹ ਵਾਲਾ ਇਹ ਤੁਹਾਨੂੰ ਪੀਸ ਜਿਹੜਾ ਪਊਗਾ, ਇਹ ਪਊਗਾ ਤੁਹਾਨੂੰ 150 ਰੁਪਏ ਪਰ ਮੀਟਰ ਪੀਸ ਜੀ। 150 ਰੁਪਏ ਪਰ ਮੀਟਰ ਪੀਸ ਪੈਣ ਵਾਲਾ ਜੀ ਇਹ ਵਾਲਾ। ਇਹ ਮਸਲੀਨ ਦਾ ਪੀਸ ਹੈ ਜੀ, RASIYA ਬ੍ਰਾਂਡ ਦੀ ਮਸਲੀਨ ਰਹਿਣ ਵਾਲੀ ਹੈ ਜੀ। ਚੈੱਕ ਕਰੋ, ਬਹੁਤ ਫਾਈਨ ਸਟਾਫ ਹੈ ਜੀ ਮਸਲੀਨ ਦਾ। ਅਗਲਾ ਚੈੱਕ ਕਰੋ ਜੀ, ਆਫ ਵਾਈਟ ਦੇ ਵਿੱਚ ਹੈ। ਕੋਈ ਲਾਈਟ ਚਾਰਟ ਪਸੰਦ ਕਰਦਾ ਜੀ, ਇਹ ਆਫ ਵਾਈਟ ਦੇ ਵਿੱਚ ਪ੍ਰਿੰਟ ਰਹਿਣ ਵਾਲਾ। ਚੈੱਕ ਕਰੋ ਜੀ, ਬਹੁਤ ਪਿਆਰਾ ਸੂਟ ਬਣਦਾ ਜੀ ਆਫ ਵਾਈਟ ਦੇ ਵਿੱਚ ਵੀ। ਤੇ ਇਹ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ। ਦੇਖੋ ਜੀ, ਸ਼ਰਟ ਪੀਸ ਰਹੂਗਾ ਜੀ ਇਹ, ਚੈੱਕ ਕਰੋ। 3 ਮੀਟਰ ਦੀ ਕੱਟ ਵੀ ਰਹਿ ਸਕਦੀ ਹੈ, 3.5 ਦੀ ਕੱਟ ਵੀ ਰਹਿ ਸਕਦੀ ਹੈ। ਤੇ ਮੇਰੀਆਂ ਭੈਣਾਂ ਆਪਣੀ ਫਰੋਕ ਵੀ ਰੈਡੀ ਕਰ ਸਕਦੀਆਂ ਬਣਾ ਕੇ। ਇਹ ਦੇਖੋ ਜੀ, ਚੈੱਕ ਕਰੋ, ਇਹ ਵੀ ਤੁਹਾਨੂੰ ਪੂਰਾ ਕੰਪਲੀਟ ਸੂਟ ਮਿਲੂਗਾ ਜੀ। ਪ੍ਰਿੰਟ ਚੈੱਕ ਕਰੀ ਚਲੋ, ਪੂਰਾ ਕੰਪਲੀਟ ਸੂਟ ਮਿਲਣ ਵਾਲਾ ਦੋ ਪੀਸਾਂ ਦੇ ਵਿੱਚ। ਇਹ ਛੋਟੇ ਪ੍ਰਿੰਟ ਦੇ ਪੀਸ ਹੈ ਜੀ। ਦੇਖੋ ਪ੍ਰਿੰਟ ਦੇਖੋ ਕਿੰਨਾ ਪਿਆਰਾ ਛੋਟਾ ਛੋਟਾ ਪ੍ਰਿੰਟ ਹੈ ਜੀ। 100 ਰੁਪਏ ਪਰ ਮੀਟਰ ਪਊਗਾ ਜੀ ਇਹ ਵਾਲਾ ਪੀਸ, ਸ਼ਰਟ ਪੀਸ ਰਹੂਗਾ ਜੀ। ਇਹਦੇ ਹੋਰ ਪੀਸ ਵੀ ਤੁਹਾਨੂੰ ਮਿਲਣਗੇ ਇਹਦੇ ਵਿੱਚ, ਪੂਰਾ ਸੂਟ ਵੀ ਲੈ ਸਕਦੇ ਹੋ। ਇਹ ਚੈੱਕ ਕਰੋ ਜੀ, ਇਹ ਵੀ ਕਲਰ ਬੜਾ ਬਹੁਤ ਪਿਆਰਾ ਰਹਿਣ ਵਾਲਾ ਜੀ। ਇਹ ਪੂਰਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਦੇਖੋ ਜੀ, 4 ਮੀਟਰ, 4.5 ਮੀਟਰ ਦੀ ਕੱਟ ਤੱਕ ਤੁਹਾਨੂੰ ਸੂਟ ਮਿਲੂਗਾ 100 ਰੁਪਏ ਪਰ ਮੀਟਰ ਦੇ ਨਾਲ। ਜੇਕਰ ਤੁਸੀਂ 4 ਮੀਟਰ ਲੈਣਾ, ਤੁਹਾਨੂੰ 400 ਦਾ ਸੂਟ ਪੈ ਜਾਣਾ RASIYA ਬ੍ਰੈਂਡ ਦਾ। ਸਟਾਫ ਤਾਂ ਇੰਨਾ ਫਾਈਨ ਹੈ ਆਪਣਾ, ਤੁਸੀਂ 2-3 ਗਰਮੀਆਂ ਸਟਾਫ ਨੂੰ ਪਾ ਲਓ, ਕੁਛ ਨਹੀਂ ਹੋਣਾ, ਐਦਾਂ ਹੀ ਸੌਫਟ ਸਟਾਫ ਰਹੂਗਾ ਤੇ ਨਾ ਹੀ ਇਹਨਾਂ ਦਾ ਕਲਰ ਡਲ ਹੋਵੇ ਜੀ ਸਟਾਫ ਦਾ। ਇਹ ਚੈੱਕ ਕਰੋ ਜੀ, ਇਹ ਵੀ ਤੁਹਾਨੂੰ ਕਾਟਨ ਲਾਉਣਾ ਹੈ, RASIYA ਦਾ ਪੂਰਾ ਸੂਟ ਮਿਲ ਸਕਦਾ 4 ਮੀਟਰ ਦੀ ਕੱਟ ਤੱਕ। ਦੇਖੋ, ਪ੍ਰਿੰਟ ਬੜੇ ਪਿਆਰੇ ਜਿਹੇ ਰਹਿਣ ਵਾਲੇ ਆ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹੂਗਾ ਜੀ। ਇਹ ਵੀ ਤੁਹਾਨੂੰ 4 ਮੀਟਰ ਦੀ ਕੱਟ ਤੱਕ ਮਿਲਣ ਵਾਲਾ ਜੀ। ਪ੍ਰਿੰਟ ਦੇਖੋ ਜੀ, ਕਿੰਨੀ ਡਿਜ਼ਾਈਨਿੰਗ ਕਿੰਨੀ ਪਿਆਰੀ ਰਹਿਣ ਵਾਲੀ ਇਹਨਾਂ ਪੀਸਾਂ ਦੀ। ਦੇਖੋ ਜੀ, ਅਗਲਾ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਰਹੂਗਾ, 3 3.5 ਮੀਟਰ ਦੀ ਕੱਟ ਤੱਕ ਹੋਣ ਵਾਲਾ ਜੀ ਇਹ ਵਾਲਾ ਪੀਸ। ਠੀਕ ਹੈ ਜੀ, ਇਹਦੇ ਨਾਲ ਦਾ ਇੱਕ ਪੀਸ ਤੁਹਾਨੂੰ ਹੋਰ ਮਿਲ ਸਕਦਾ, ਪੂਰਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਇਹ ਵੀ ਤੁਸੀਂ ਸਾਡੇ ਕੋਲੋਂ ਪੂਰਾ ਸੂਟ ਲੈ ਸਕਦੇ ਹੋ ਜੀ। ਸਾਡੇ ਕੋਲੇ ਸਾਰੀ ਵੱਡੀ ਕੱਟ ਰਹਿਣ ਵਾਲੀ ਹੈ ਪੀਸਾਂ ਦੀ, ਪੂਰਾ ਸੂਟ ਲੈ ਸਕਦੇ ਹੋ। ਕਲਰ ਦੇਖੋ ਜੀ ਕਿੰਨਾ ਪਿਆਰਾ, ਆਲ ਓਵਰ ਸੂਟ ਰੈਡੀ ਕਰ ਲਓ ਬਣਾ ਕੇ, ਬਹੁਤ ਪਿਆਰਾ ਬਣਨਾ ਤੇ ਪ੍ਰਿੰਟਿੰਗ ਵੀ ਬੜੀ ਪਿਆਰੀ ਜੀ ਲੈ ਕੇ ਆਏ ਆ। ਸਿਰਫ ਪੀਸ ਰਹਿਣਗੇ 100 ਰੁਪਏ ਪਰ ਮੀਟਰ ਦੇ ਨਾਲ। ਇਹ ਵਾਲਾ ਜਿਹੜਾ ਪੀਸ ਰਹੂਗਾ ਖਾਦੀ ਦੇ ਵਿੱਚ ਰਹੂਗਾ ਜੀ। ਇਹ ਤੁਹਾਨੂੰ ਪਊਗਾ ਜੀ 120 ਰੁਪਏ ਪਰ ਮੀਟਰ ਦੇ ਨਾਲ। ਠੀਕ ਹੈ ਜੀ, ਖਾਦੀ ਦੇ ਵਿੱਚ ਰਹਿਣ ਵਾਲਾ ਪੀਸ ਹੈ, ਇਹ ਖਾਦੀ 'ਚ ਪਊਗਾ ਜੀ। ਕੱਟ ਰਹੂਗੀ ਜੀ 1.75 ਮੀਟਰ ਦੀ ਇਹਦੀ। ਇਹ ਵਾਲਾ ਪ੍ਰਿੰਟ ਦੇਖੋ ਜੀ, ਇਹ ਸ਼ਾਰਟ ਪੀਸ ਰਹੂਗਾ ਜੀ। ਦੇਖੋ ਕਿੰਨਾ ਪਿਆਰਾ ਕਲਰ ਹੈ, ਬਹੁਤ ਸੋਬਰ ਜੇ ਪਿਆਰੇ ਪਿਆਰੇ ਕਲਰ ਰਹਿਣ ਵਾਲੇ ਆ। ਤੇ ਇਹ ਚੈੱਕ ਕਰੋ ਜੀ, ਇਹਨਾਂ ਤੁਸੀਂ ਬਾਟਮ ਲੈ ਸਕਦੇ ਹੋ ਐਦਾਂ ਦੀ। ਠੀਕ ਹੈ ਜੀ, ਪੈਰਟ ਦੀ ਬਾਟਮ ਵੀ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ, ਪੈਰਟ ਬਾਟਮ। ਸ਼ਾਰਟ ਪੀਸ ਰਹਿਣ ਵਾਲਾ ਜੀ ਇਹ 2 ਮੀਟਰ ਦਾ, 2.25 ਮੀਟਰ ਦੀ ਕੱਟ ਤੱਕ ਸ਼ਾਰਟ ਪੀਸ ਰਹੂਗਾ ਜੀ। ਠੀਕ ਹੈ ਜੀ, ਇਹ ਚੈੱਕ ਕਰੋ, ਇਹ ਚੈੱਕ ਕਰੋ ਜੀ, ਇਹ ਬਲੈਕ ਨੇਵੀ ਬਲੂ ਜਿਹਾ ਕਲਰ ਹੈ ਜੀ। ਨੇਵੀ ਬਲੂ ਦੇ ਵਿੱਚ ਬੜੀ ਪਿਆਰੀ ਜੀ ਪ੍ਰਿੰਟਿੰਗ ਹੈ। ਨਜ਼ਦੀਕ ਤੋਂ ਦੇਖੋ, ਛੋਟਾ ਛੋਟਾ ਪ੍ਰਿੰਟ ਦਾ ਸੂਟ ਬਣਿਆ ਹੋਇਆ, ਬਹੁਤ ਹੀ ਜ਼ਿਆਦਾ ਪਿਆਰਾ, ਸਿਰਫ 100 ਰੁਪਏ ਪਰ ਮੀਟਰ ਦੇ ਵਿੱਚ। ਦੇਖੋ ਜੀ, ਤੁਹਾਨੂੰ 500 ਦਾ ਜੇ ਤੁਸੀਂ ਸੂਟ ਬਾਏ ਕਰੋਗੇ ਨਾ, ਤਾਂ ਤੁਹਾਨੂੰ ਬਹੁਤ ਘਟੀਆ ਜਿਹੇ ਕੱਪੜੇ 'ਚ 500 ਦਾ ਸੂਟ ਪੈਣ ਵਾਲਾ ਹੈ। ਠੀਕ ਹੈ ਜੀ, ਜਿਹੜਾ ਇੱਕ ਦੋ ਧੋ ਜਦੋਂ ਆਪਾਂ ਪਾਣੇ ਆ ਤੇ ਡਲ ਹੋ ਜਾਂਦਾ। ਤੇ ਇਹ ਤੁਹਾਨੂੰ ਅਸੀਂ ਕੱਟ ਪੀਸਾਂ ਦੇ ਵਿੱਚ RASIYA ਦਾ ਕਾਟਨ ਲਾਉਣ ਦੇ ਰਹੇ ਹਾਂ ਜੀ, ਬਹੁਤ ਫਾਈਨ ਸਟਾਫ ਹੁੰਦਾ ਜੀ। ਇਹ ਵਾਲਾ ਚੈੱਕ ਕਰੋ ਜੀ, ਬੜਾ ਪਿਆਰਾ ਜਿਹਾ ਕਲਰ ਹੈ, ਮੈਚਿੰਗ ਬਾਟਮ ਲੈ ਲਓ ਜੀ ਇਦਾਂ ਗ੍ਰੇ ਕਲਰ ਦੀ। ਠੀਕ ਹੈ ਜੀ, ਬਹੁਤ ਪਿਆਰਾ ਪੀਸ ਹੈ। ਪ੍ਰਿੰਟ ਸਭ ਦੇ ਸਾਰੇ ਪ੍ਰਿੰਟ ਤੁਹਾਨੂੰ ਨਵੇਂ ਪ੍ਰਿੰਟ ਮਿਲਣ ਵਾਲੇ ਆ। ਠੀਕ ਹੈ ਜੀ, ਬਲੈਕ ਦੇਖੋ, ਕਾਫੀ ਡਿਮਾਂਡ ਸੀ ਬਲੈਕ ਅੰਬੀਆਂ ਵਾਲੇ ਪੀਸ ਦੀ, ਸਾਡੇ ਕੋਲੇ ਦੋ ਤਿੰਨ ਪੀਸ ਅਵੇਲੇਬਲ ਅੰਬੀਆਂ ਵਾਲੇ। ਦੇਖੋ ਬਹੁਤ ਪਿਆਰਾ ਕਲਰ ਹੈ, ਇਹਨਾਂ ਤੁਸੀਂ ਅੰਬੀਆਂ ਵਾਲੀ ਬਾਟਮ ਵੀ ਲੈ ਸਕਦੇ ਹੋ ਸਾਡੇ ਕੋਲੋਂ। ਦੇਖੋ ਜੀ, ਐਦਾਂ ਬਲੈਕ ਕਲਰ ਦੀ ਬਾਟਮ ਵੀ ਤੁਸੀਂ ਸਾਡੇ ਕੋਲ ਲੈ ਸਕਦੇ ਹੋ।
ਇਹ ਵਾਲਾ ਚੈੱਕ ਕਰੋ ਜੀ ਪ੍ਰਿੰਟਿੰਗ, ਇਹ ਵੀ ਤੁਸੀਂ ਸਾਡੇ ਕੋਲੋਂ ਸੂਟ ਲੈ ਸਕਦੇ ਹੋ ਜੀ, ਪੂਰਾ ਕੰਪਲੀਟ ਸੂਟ। ਪ੍ਰਿੰਟ ਦੇਖੋ ਜੀ ਕਿੰਨਾ ਪਿਆਰਾ, ਬਹੁਤ ਹੀ ਪਿਆਰੀ ਪਿਆਰੀ ਪ੍ਰਿੰਟਿੰਗ ਮਿਲਣ ਵਾਲੀ, ਤੁਹਾਨੂੰ ਕੰਪਲੀਟ ਸੂਟ ਲੈ ਸਕਦੇ ਹੋ। RASIYA ਬ੍ਰਾਂਡ ਰਹੂਗਾ ਜੀ। ਇਹ ਦੇਖੋ ਜੀ ਪ੍ਰਿੰਟਿੰਗ ਕਿੰਨੀ ਪਿਆਰੀ ਆ, ਮਾਰਬਲ ਪ੍ਰਿੰਟਿੰਗ ਹੈ ਇਹਦੀ ਤੇ ਸ਼ਿਮਰ ਕਾਟਨ ਰਹਿਣ ਵਾਲਾ ਜੀ। ਸ਼ਿਮਰ ਕਾਟਨ ਦੇ ਵਿੱਚ ਪਊਗਾ ਪੀਸ 120 ਰੁਪਏ ਪਰ ਮੀਟਰ ਦੇ ਨਾਲ। ਪ੍ਰਿੰਟ ਬਹੁਤ ਜ਼ਿਆਦਾ ਪਿਆਰਾ, ਕੰਪਲੀਟ ਸੂਟ ਲੈ ਸਕਦੇ ਹੋ ਜੀ ਤੁਸੀਂ। ਠੀਕ ਹੈ ਜੀ। ਕੱਟ ਜਿਹੜੀ ਸਾਡੇ ਕੋਲੇ ਆਈ ਆ RASIYA ਦੀ, ਪਾਰਸਲ ਪਹੁੰਚੇ ਜੀ, ਵੱਡੀ ਕੱਟ ਰਹਿਣ ਵਾਲੀ ਹੈ। ਇਹ ਵੀ ਤੁਸੀਂ ਕੰਪਲੀਟ ਸੂਟ ਲੈ ਸਕਦੇ ਹੋ ਜੀ। ਇਹ ਵਾਲੇ ਪ੍ਰਿੰਟ ਵਿੱਚ ਵੀ ਕੰਪਲੀਟ ਸੂਟ ਲੈ ਸਕਦੇ ਹੋ ਜੀ। ਬਹੁਤ ਹੀ ਪਿਆਰੀ ਪਿਆਰੀ ਪ੍ਰਿੰਟਿੰਗ ਨਾਲ ਤੁਹਾਡੇ ਵਾਸਤੇ ਅਸੀਂ ਪੀਸ ਲੈ ਕੇ ਆਏ, ਕੱਟ ਪੀਸ। ਕੱਟ ਪੀਸ ਸਾਡੀ ਸ਼ਾਪ ਤੇ ਓਪਨ ਹੁੰਦੇ ਰਹਿੰਦੇ ਆ ਜੀ। ਇਸ ਤੋਂ ਬਾਅਦ ਅਸੀਂ ਤੁਹਾਡੇ ਵਾਸਤੇ ਦੋ ਪਾਰਸਲ ਖੋਲਾਂਗੇ ਦਾਸ ਬ੍ਰਾਂਡ ਦੇ ਜੀ। ਠੀਕ ਹੈ ਜੀ, ਦਾਸ ਬ੍ਰਾਂਡ ਦੇ ਵੀ ਸਾਡੇ ਕੋਲੇ ਪਾਰਸਲ ਪਹੁੰਚਣ ਵਾਲੇ ਆ ਤੇ ਇਹ ਸੀ RASIYA ਦੇ ਦੋ ਪਾਰਸਲ ਅੱਜ ਆਏ ਸਾਡੇ ਕੋਲੇ। ਵੇਖੋ ਜੀ, ਇਹ ਵਾਲੀ ਪ੍ਰਿੰਟਿੰਗ ਚੈੱਕ ਕਰੋ, ਕਿੰਨੀ ਪਿਆਰੀ ਪ੍ਰਿੰਟਿੰਗ ਰਹਿਣ ਵਾਲੀ ਹੈ ਜੀ। ਇਹ ਚੈੱਕ ਕਰੋ ਜੀ, ਇਹ ਬਲੈਕ ਦੇ ਵਿੱਚ ਪ੍ਰਿੰਟ ਮਿਲਣ ਵਾਲਾ, ਦੇਖੋ ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਰਹੂਗਾ ਜੀ। ਇਹ ਸਨ ਅੱਜ ਸਾਡੇ RASIYA ਬ੍ਰਾਂਡ ਦੇ ਕੱਟ ਪੀਸ ਜੀ ਤੇ 100 ਰੁਪਏ ਪਰ ਮੀਟਰ ਪੈਣਾ ਜੀ। ਆਰੀ ਵਰਕ ਦੀ ਪ੍ਰਾਈਸ ਅਲੱਗ ਹੈ, RASIYA ਦੇ ਜਿਹੜੀ ਕਾਟਨ ਲਾਉਣ ਉਹ 100 ਰੁਪਏ ਪਊਗਾ ਜੀ ਤੇ ਜਿਹੜਾ ਸ਼ਿਮਰ 120 ਰੁਪਏ ਪਊਗਾ ਜੀ। ਜੇ ਇਹਨਾਂ ਪੀਸਾਂ ਵਿੱਚੋਂ ਕੋਈ ਪੀਸ ਪਸੰਦ ਆ, ਸਕਰੀਨਸ਼ਾਟ ਲੈ ਕੇ ਬਾਏ ਕਰ ਸਕਦੇ ਹੋ ਜੀ। ਮੇਰੀ ਸ਼ਾਪ ਤੇ ਵਿਜ਼ਿਟ ਵੀ ਕਰ ਸਕਦੇ ਹੋ ਜੀ। ਮੇਰੀ ਸ਼ਾਪ ਤੇ ਵਿਜ਼ਿਟ ਕਰਕੇ ਤੁਸੀਂ ਇਹ ਪੀਸ ਬਾਈ ਕਰ ਸਕਦੇ ਹੋ। ਮੇਰੇ ਜਿਹੜਾ ਐਡਰੈਸ ਆ ਜੀ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਗਿਆ। ਮੇਰੀ ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ ਜੀ। ਇਹ ਵਾਲਾ ਪੀਸ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਵੀ ਦੇਖ ਸਕਦੇ ਹੋ ਜੀ।